ਹਾਂਜੀ ਦੋਸਤੋ, ਕੀ ਹਾਲ ਆ? ਆ ਤੁਹਾਨੂੰ ਵੀਡੀਓ ਦਿਖਾ ਰਹੇ ਆ ਬਠਿੰਡਾ ਡੱਬਵਾਲੀ ਰੋਡ ਸੰਗਤ ਕੈਂਚੀਆਂ ਤੇ, ਜੋ ਕਿ ਜਥੇਬੰਦੀ ਦੇ ਹੁਕਮਾਂ ਤਹਿਤ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ ਤੇ ਉਹਦੇ ਤਹਿਤ ਇੱਧਰੋਂ ਆਹ ਸੰਗਤ ਨੂੰ ਸੜਕ ਜਾ ਰਹੀ ਆ, ਆਸਿਆ ਬੰਦ ਆ ਮੁਕੰਮਲ ਤੌਰ ਤੇ, ਤੇ ਉਧਰੋਂ ਉੱਪਰੋਂ ਵੀ ਬੰਦ ਹੈਗਾ ਸਾਰਾ। ਤੇ ਬਹੁਤ ਹੀ ਕਿਸਾਨ ਭਰਾਵਾਂ ਦਾ ਸਹਿਯੋਗ ਮਿਲਿਆ ਤੇ ਬਹੁਤ ਵਧੀਆ ਇਕੱਠ ਹੈਗਾ। ਤੇ ਆ ਇੱਧਰੋਂ ਮੰਨ ਲਾ ਵੀ ਮੇਨ ਰੋਡ ਬਠਿੰਡੇ ਨੂੰ ਜਾ ਰਹੇ ਆ, ਬਠਿੰਡੇ ਕੰਨੀ ਜਾ ਰਹੀ ਹੈ ਸੜਕ, ਤੇ ਉਧਰ ਉੱਪਰੋਂ ਵੀ ਜਾਮ ਆ ਸਾਰਾ ਵੀ ਬੰਦ ਕੀਤਾ ਹੋਇਆ। ਤੇ ਇੱਧਰੋਂ ਆ ਡੱਬਵਾਲੀ ਕੰਨੀਓ ਜਿਹੜੇ ਬੱਸਾਂ ਖੜੀਆਂ ਵੇਖਦੇ ਹੋ ਤੁਸੀਂ, ਤੇ ਉਧਰੋਂ ਡੱਬਵਾਲੀ ਕੰਨੀ ਵੀ ਆਹ ਮੁਕੰਮਲ ਤੌਰ ਤੇ ਬੰਦ ਆ ਜਮਾਂ। ਉਧਰੋਂ ਆਹ ਸੇ ਸਾਰਾ ਕਿਸਾਨਾਂ ਦਾ ਇਕੱਠ ਸਾਰੇ ਆ ਵਧੀਆ ਬਾਈ, ਬਹੁਤ ਹੀ ਭਰਵਾਂ ਹੁੰਗਾਰਾ ਮਿਲਦਾ। ਉਧਰੋਂ ਆਹ ਚਾਹ ਦਾ ਲੰਗਰ ਅਟੁੱਟ ਚੱਲੀ ਜਾਂਦਾ, ਵਰਤੀ ਜਾਂਦਾ ਚਾਹ ਦਾ। ਤੇ ਸਾਰੇ ਕਿਸਾਨ ਭਰਾ ਖੜੇ, ਤੁਹਾਨੂੰ ਸਾਰੇ ਮੰਨ ਲਾ ਵੀ ਧਰਨੇ ਦੇ ਦ੍ਰਿਸ਼ ਦਿਖਾਵਾਂਗੇ। ਤੇ ਆ ਕਿਸਾਨ ਭਰਾ ਬੈਠੇ ਆ ਇੱਧਰ, ਆਹ ਸਟੇਜ ਚਲਾਉਣੀ ਆ ਤੇ ਸਟੇਜ ਮੈਟ ਵਿਛੇ ਹੋਏ ਆ। ਤੇ ਉਧਰੋਂ ਆ ਦੂਜੀ ਤਰਫ ਆ ਗਈ, ਆ ਵੀ ਮੁਕੰਮਲ ਜਮਾ ਬੰਦ। ਉਹ ਪਿੱਛੇ ਤੋਂ ਵੀ ਰੋਕੇ ਪਏ ਆ, ਇੱਥੇ ਆ ਰੁਕੇ ਪਏ ਹੈਗੇ ਆ ਸੇ ਜਮਾ ਮੁਕੰਮਲ ਤੌਰ ਤੇ ਜਮਾ ਜਾਮ ਹੈ। ਆ ਸੇ ਆ ਸੇ ਗੁਰੂ ਦਾ ਲੰਗਰ ਪਾਣੀ ਅਟੁੱਟ ਲੰਗਰ ਆਇਆ ਹੋਇਆ। ਇੱਧਰੋਂ ਆਹ ਆਪਣੇ ਇੱਧਰ ਦੁੰਨੇ ਵਾਲੇ ਨੂੰ ਸੜਕ ਜਾ ਰਹੀ ਹੈ ਜਿਹੜੀ, ਇਹ ਵੀ ਆਹ ਸਾਰਾ ਬੰਦ ਆ। ਇੱਧਰੋਂ ਆ ਫੇਰ ਦੂਜੀ ਸਾਈਡ ਆ ਗਏ।
ਐ ਟੇਢਾ ਜਿਹਾ ਕਰਕੇ ਡਾ ਦਿੰਦੇ। ਯਾਰ ਠੀਕ ਆ,
ਕੋਈ ਐਮਰਜੈਂਸੀ ਵਾਲੀ
ਆ ਬਾਹਲਾ ਤੰਗ ਕਰਦਾ ਜੀ ਇੱਥੋਂ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਪਿੰਡ ਪਥਰਾਲੇ ਤੋਂ।
ਸਾਰੇ ਕਿਸਾਨ ਭਰਾ ਸਟੇਜ ਤੇ ਸਾਹਮਣੇ ਆ ਕੇ ਬੈਠਣ ਦੀ ਕਿਰਪਾਲਤਾ ਕਰੋ। ਜਿਸ ਵੀਰ ਨੇ ਕਿਸੇ ਨੇ ਲੰਗਰ ਛਕਣਾਗਾ, ਉਹ ਆਪਣੇ ਮਗਰਲੇ ਪਾਸੇ ਸਟੇਜ ਤੇ ਆ ਕੇ ਲੰਗਰ ਵੀ ਛਕ ਸਕਦਾਗਾ।
ਆ ਉੱਪਰੋਂ ਵੀ ਜਮਾ ਬੰਦ ਆ ਸਾਰਾ।
ਚਾਹ ਪਾਣੀ ਪੀ ਕੇ ਸਾਰੇ ਨੂੰ ਕਿਰਪਾ ਵੀ ਆਪਾਂ ਸਟੇਜ ਚਾਲੂ ਕਰਕੇ ਸਟੇਜ ਤੇ ਆ ਕੇ ਬੈਠੋ। ਐ ਮੇਲੇ ਤੋਂ ਤੇ ਨਾ ਬੈਠੋ ਵੀ ਆਪਾਂ ਮੇਲਾ ਨਹੀਂ ਬਣਾਉਣਾਗਾ।
ਆ ਸੇ ਜਮਾ
ਆਸੇ ਪਾਸੇ ਤੁਰ ਕੇ ਕਿਸਾਨ ਭਰਾਵੋ ਆਪਾਂ ਇਕੱਠੇ ਹੋਏ ਆ, ਆ ਕੇ ਘਰਾਂ ਚੋਂ ਆਏ ਤਾਂ ਆਪਾਂ ਸਟੇਜ ਤੇ ਬੈਠਣ ਦੀ ਵੀ ਕਿਰਪਾਲਤਾ ਕਰੋ।
ਮੁਕੰਮਲ ਤੌਰ ਤੇ ਬੰਦ ਹੈ। ਸਟੇਜ ਚਾਲੂ ਹੋ ਗਈ।
ਇਹ ਨਹੀਂ ਵੀ ਆਪਾਂ ਆਸੇ ਪਾਸੇ ਤੁਰੇ ਫਿਰ ਕੇ ਆਪਣੀ ਸਟੇਜ ਖਾਲੀ ਦੇ ਦੇ ਤੇ ਪ੍ਰਸ਼ਾਸਨ ਨੂੰ ਤੇ ਸੀਆਈਡੀ ਨੂੰ ਆਪਣਾ ਸਟੇਜ ਤੇ ਬੰਦੇ ਨਾ ਦੇ, ਇਹਦਾ ਕੋਈ ਫਾਇਦਾ ਨਹੀਂ ਆਪਾਂ ਨੂੰ ਪਾਸੇ ਆਸੇ ਤੁਰਨਾ। ਤੇ ਆ ਕੇ ਸਾਰੇ ਸਟੇਜ ਤੇ ਬੈਠੋ।
ਸਟੇਜ ਤੋਂ ਅਲੌਸਮੈਂਟਾਂ ਹੋਈ ਜਾਂਦੀਆਂ ਸਾਰੇ।
ਸਾਰਿਆਂ ਨੂੰ ਬੇਨਤੀ ਹੈ, ਜਿਹਨੇ ਚਾਹ ਪਾਣੀ ਛਕ ਲਿਆ ਛਕ ਲਓ, ਪ੍ਰਸ਼ਾਦਾ ਛਕਣਾ ਹੋਇਆ ਛਕ ਲਓ ਮੇਰੇ ਵੀਰ, ਤੇ ਸਟੇਜ ਤੇ ਬੈਠੋ ਆ ਕੇ ਸਾਰੇ। ਸਾਰਿਆਂ ਨੂੰ ਦੁਬਾਰੇ ਬੇਨਤੀ ਕਰਦੇ ਆ ਵੀ ਸਾਰੇ ਪ੍ਰਸ਼ਾਸਨ ਆਊਗਾ, ਸੀਆਈਡੀ ਵਾਲੇ ਫਿਰਦੇ ਸਾਰੇ, ਸਟੇਜ ਖਾਲੀ ਪਈ ਆ, ਆਸੇ ਪਾਸੇ ਨਾ ਤੁਰੋ।
ਅੱਛਾ ਦੋਸਤੋ, ਜੇ ਵੀਡੀਓ ਵਧੀਆ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਪਰ ਆਈ ਪਈ ਆ ਉਹ ਆਪ ਰਸਤਾ ਕੇ ਖਾਲੀ ਸਟੇਜ ਤੋਂ ਫੋਟੋਆਂ ਨਹੀਂ ਖਿੱਚ ਕੇ ਜਾਊਗੀ, ਆ ਕੇ ਬੈਠਣ ਦੀ ਕਿਰਪਾਲਤਾ ਕਰੋ ਸਾਰੇ।
ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ।
ਵਾਹਿਗੁਰੂ ਜੀ ਕਾ ਖਾਲਸਾ।